ਸੰਤੀਜਾਂ ਲਾਂ ਬਾਦ ਆਏ ਇਹਨਾਂ ਭਿਆਨਕ ਹੜ੍ਹਾਂ ਨੇ ਇਸ ਵਾਰੀ ਪੰਜਾਬ ਦੇ ਕਿਸਾਨਾਂ ਨੂੰ ਦੋਰੀ ਚੋਟ ਮਾਰੀ ਹੈ ਨਾ ਸਿਰਫ ਮੌਜੂਦਾ 4 ਲੱਖ ਏਕੜ ਤੋਂ ਵੱਧ ਫਸਲ ਬਰਬਾਦ ਹੋਈ ਸਗੋ ਹੜ ਨਾਲ ਵਹਿ ਕੇ ਆਈ ਰੇਤ ਨੇ ਅਗਲੀ ਫਸਲ ਨੂੰ ਵੀ ਖਤਰੇ ਵਿੱਚ ਪਾ ਦਿੱਤਾ ਜਿਸ ਅੰਨਦਾਤੇ ਨੇ ਆਪਣੀ ਪੂਰੀ ਜ਼ਿੰਦਗੀ ਖੇਤਾਂ ਨੂੰ ਸਮਰਪਿਤ ਕਰ ਦਿੱਤੀ ਉਹ ਅੱਜ ਹੜ ਦੇ ਕਾਰਨ ਰੋਜ਼ੀ ਰੋਟੀ ਲਈ ਸੰਘਰਸ਼ ਕਰ ਰਿਹਾ ਹੈ ਐਸਾ ਉਖੀ ਘੜੀ ਵਿੱਚ ਪੰਜਾਬ ਦੀ ਮਾਨ ਸਰਕਾਰ ਨੇ ਕਿਸਾਨਾਂ ਨੂੰ ਮੋਢਾ ਦੇਣ ਲਈ ਇੱਕ ਇਤਿਹਾਸਿਕ ਯੋਜਨਾ ਬਣਾਈ ਹੈ ਜਿਸ ਦਾ ਖੇਤ ਉਸ ਦੀ ਰੇਤ ਅਸੀਂ ਇੱਕ ਸਕੀਮ ਚਲਾਉਣ ਲੱਗੇ ਹਾਂ ਜਿਸ ਦਾ ਖੇਤ ਉਹਦੀ ਰੇਤ ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਹਾਂ ਤੁਸੀਂ ਮਿੱਟੀ ਚੱਕ ਲਓ ਆਪ ਦੇ ਆਪ ਦੇ ਖੇਤ ਚੋਂ ਜੇ ਮਿੱਟੀ ਨੂੰ ਵੇਚਣਾ ਹੈ ਵੇਚ ਲਓ ਜੇ ਤੁਹਾਨੂੰ ਆਪ ਚਾਹੀਦੀ ਹੈ ਕਰੇ ਇਸਤੇਮਾਲ ਵਾਸਤੇ ਤੁਸੀਂ ਬਰ ਇਸ ਯੋਜਨਾ ਦੇ ਤਹਿਤ ਹੁਣ ਕਿਸਾਨ ਆਪਣੇ ਖੇਤ ਵਿੱਚ ਹੜ ਨਾਲ ਆਈ ਰੇਤ ਨੂੰ ਨਾ ਸਿਰਫ ਹਟਾ ਸਕੀਗਾ ਸਗੋਂ ਉਸ ਨੂੰ ਆਪਣੇ ਹੱਥ ਨਾਲ ਵੇਚ ਵੀ ਸਕਦਾ ਹੈ ਇਸ ਦੇ ਲਈ ਸਰਕਾਰ ਨੇ 1 ਅਕਤੂਬਰ ਤੱਕ ਦੀ ਕਿਸਾਨਾਂ ਨੂੰ ਖੁੱਲ੍ਹ ਦਿੱਤੀ ਹੈ ਨਾ ਕਿਸੇ ਅਧਿਕਾਰੀ ਦੀ ਇਜਾਜ਼ਤ ਲੈਣ ਦੀ ਲੋੜ ਹੈ ਨਾ ਕਿਸੇ ਦਫ਼ਤਰ ਦੇ ਚੱਕਰ ਲਾਉਣ ਦੀ ਇਹ ਯੋਜਨਾ ਸਿਰਫ ਰੇਤ ਹਟਾਉਂਦਾ ਹੀ ਨਹੀਂ ਇਹ ਕਿਸਾਨਾਂ ਦੇ ਜ਼ਖਮਾਂ ਤੇ ਮਲਮ ਲਾਉਣ ਦਾ ਵੀ ਕੰਮ ਕਰੇਗੀ ਕਹੇ ਕਿਸਾਨ ਦੇ ਰੇਟ ਦਾ ਹਲਕ ਵੀ ਕਿਸਾਨ ਦਾ ਹੀ ਹੋਵੇਗਾ